ਇਹ ਬੇਨਤੀ ਕਰਕੇ ਦਾਤ ਮੰਗੀ ਹੈ, ਕਰ ਕਿਰਪਾ ਪ੍ਰਭ ਆਪਣੀ। ਪ੍ਰਭੂ ਜੀ ਆਪਣੀ ਕਿਰਪਾ ਕਰੋ। ਕੀ ਕਿਰਪਾ ਕਰੋ? ਤੇਰੇ ਦਰਸ਼ਨ ਹੋਏ ਪਿਆਸ, ਸਾਡੇ ਮਨ ਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗ ਜਾਵੇ। ਇਹ ਪੰਕਤੀ ਵਿੱਚ ਦੋ ਸ਼ਬਦ ਆਏ, ਇੱਕ ਕਿਰਪਾ, ਦੂਸਰਾ ਦਰਸ਼ਨ। ਕਿਰਪਾ ਮੰਗੀ ਹੈ ਕਿਉਂ? ਦਰਸ਼ਨ ਪ੍ਰਾਪਤ ਹੋ ਜਾਵਣ। ਕਿਰਪਾ ਪੰਜ ਤਰ੍ਹਾਂ ਦੀ ਹੈ, ਦਰਸ਼ਨ ਚਾਰ ਤਰ੍ਹਾਂ ਦੇ ਆ। ਪੰਜ ਤਰ੍ਹਾਂ ਦੀ ਕਿਰਪਾ ਕਿਹੜੀ ਹੈ? ਪਹਿਲੀ ਕਿਰਪਾ ਹੈ ਪਰਮਾਤਮਾ ਦੀ, ਉਸ ਕਿਰਪਾ ਸਦਕਾ ਇਹ ਮਨੁੱਖਾਂ ਵਾਲੀ ਦੇਹੀ ਪ੍ਰਾਪਤ ਹੋਈ ਹੈ। ਦੂਸਰੀ ਕਿਰਪਾ ਹੈ ਗੁਰੂ ਦੀ, ਗੁਰੂ ਦੀ ਕਿਰਪਾ ਕਰਕੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਤੀਸਰੀ ਕਿਰਪਾ ਹੁੰਦੀ ਹੈ ਕਰਮਾਂ ਦੀ, ਜਦੋਂ ਕਰਮ ਕਿਰਪਾ ਕਰ ਦੇਵਣ ਤਾਂ ਚੰਗੀ ਮੱਤ ਬੁੱਧ ਜਿਹੜੀ ਉਹ ਪ੍ਰਾਪਤ ਹੋ ਜਾਂਦੀ ਹੈ। ਚੌਥੀ ਕਿਰਪਾ ਹੁੰਦੀ ਹੈ ਸਾਧ ਸੰਗਤ ਦੀ, ਜਦੋਂ ਸਾਧ ਸੰਗਤ ਵਿੱਚ ਆਈਏ ਫਿਰ ਰਹਿਣੀ ਬਹਿਣੀ ਕਹਿਣੀ ਤੇ ਸਹਿਣੀ ਇਹ ਚਾਰੇ ਗੁਣ ਵਿੱਚ ਆ ਜਾਂਦੇ ਆ। ਤੇ ਪੰਜਵੀਂ ਕਿਰਪਾ ਹੁੰਦੀ ਹੈ ਜੋ ਅਸੀਂ ਸਾਰੇ ਹੀ ਵਾਂਝੇ ਆ, ਉਹ ਹੁੰਦੀ ਹੈ ਆਪਣੇ ਆਪ ਤੇ ਆਪ ਕਿਰਪਾ ਕਰਨੀ। ਪੰਜਵੀਂ ਕਿਰਪਾ ਚੇਤੇ ਰੱਖਿਓ, ਆਪਣੇ ਆਪ ਤੇ ਆਪ ਕਿਰਪਾ ਕਰਨੀ, ਆਪਣੀ ਆਤਮਾ ਤੇ ਤਰਸ ਕਰਨਾ, ਕਿਉਂਕਿ ਲੇਖਾ ਇਹਦੇ ਕੋਲੋਂ ਲਿਆ ਜਾਣਾ। ਅੱਜ ਮਾੜਾ ਅੱਖਾਂ ਵੇਖਦੀਆਂ ਨੇ, ਲੇਖਾ ਆਤਮਾ ਨੇ ਦੇਣਾ ਹੈ। ਮਾੜਾ ਕੰਨ ਸੁਣਦੇ ਆ, ਲੇਖਾ ਆਤਮਾ ਨੇ ਦੇਣਾ ਹੈ। ਚੋਰੀ ਹੱਥ ਕਰਦੇ ਆ, ਪਰਾਇਆ ਤਨ ਹੱਥ ਛੂੰਹਦੇ ਆ ਤੇ ਸਾੜਨਾ ਆਤਮਾ ਨੂੰ ਅਗਲਿਆਂ ਨੇ। ਤਾਂ ਆਪਣੇ ਆਪ ਤੇ ਵੀ ਕਿਰਪਾ ਕਰਨੀ ਹੈ। ਇੱਥੇ ਵਾਹਿਗੁਰੂ ਜੀ ਦੀ ਕਿਰਪਾ ਮੰਗੀ ਹੈ, ਕਿਰਪਾ ਕਰੋ ਸਾਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗੇ। ਦਰਸ਼ਨ ਚਾਰ ਤਰ੍ਹਾਂ ਦੇ, ਚਿੱਤਰ ਦਰਸ਼ਨ, ਸਵਪਨ ਦਰਸ਼ਨ, ਸਰਵਣ ਦਰਸ਼ਨ ਤੇ ਪ੍ਰਤੱਖ ਦਰਸ਼ਨ। ਚਿੱਤਰ ਸੱਚਖੰਡ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੋਵੇ, ਵਿੱਚੋਂ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਜਾਂਦੇ ਨੇ। ਆਖੋ ਸਤਨਾਮ ਸ਼੍ਰੀ। ਮੈਂ ਨਾਮ ਲਵਾਂਗਾ ਸੱਚਖੰਡ ਹਰਿਮੰਦਰ ਸਾਹਿਬ, ਤੁਹਾਨੂੰ ਦਰਸ਼ਨ ਹੋ ਜਾਣੇ ਆ। ਸੁਰਤੀ ਪਹੁੰਚ ਗਈ ਉੱਥੇ, ਸੁਣ ਕੇ ਹੀ ਦਰਸ਼ਨ ਹੋ ਜਾਣੇ। ਸਵਪਨ ਸੁਪਨੇ ਵਿੱਚ ਦਰਸ਼ਨ ਹੋ ਜਾਣੇ, ਇਹ ਵੀ ਭਾਗਾਂ ਵਾਲਿਆਂ ਨੂੰ ਹੁੰਦੇ ਆ। ਸੁਣ ਸਖੀਏ ਮੇਰੀ ਨੀਂਦ ਭਲੀ, ਮੈਂ ਆਪਨੜਾ ਪਿਰ ਮਿਲਿਆ। ਕਹਿੰਦੇ ਉਹ ਨੀਂਦ ਵੀ ਚੰਗੀ ਹੈ ਜਦੋਂ ਵਾਹਿਗੁਰੂ ਜੀ ਦੇ ਦਰਸ਼ਨ ਹੋ ਜਾਵਣ। ਤੇ ਕਈ ਬਹਾਨਾ ਬਣਾ ਕੇ ਸੁੱਤੇ ਰਹਿੰਦੇ ਅੰਮ੍ਰਿਤ ਵੇਲੇ, ਕਹਿੰਦੇ ਮੈਨੂੰ ਤੇ ਦਰਸ਼ਨ ਹੋ ਰਹੇ ਸੀ। ਉਹ ਸੈਰਾਂ ਕਿਤੇ ਹੋਰ ਦੀਆਂ ਹੁੰਦੀਆਂ, ਉਹ ਫਿਰ ਇਹ ਪੰਕਤੀ ਦਾ ਬਹਾਨਾ ਬਣਾਉਂਦੇ, ਮੈਂ ਤੇ ਤਾਂ ਸੁੱਤਾ ਸੀ, ਮੈਨੂੰ ਦਰਸ਼ਨ ਹੋ ਰਹੇ ਸੀ। ਇਸ ਤਰ੍ਹਾਂ ਵੀ ਵਰਤ ਲੈਂਦੇ ਬਾਣੀ ਦੀਆਂ ਪੰਕਤੀਆਂ ਨੂੰ ਕਈ। ਤੋ ਇਹ ਚਾਰ ਤਰ੍ਹਾਂ ਦੇ ਦਰਸ਼ਨ ਆ। ਤੇ ਮਨ ਦੀ ਪਿਆਸ ਅੱਗੇ ਫਿਰ ਬੜੇ ਤਰ੍ਹਾਂ ਦੀ ਹੈ। ਮਨ ਨੂੰ ਕਾਮ ਦੀ ਪਿਆਸ ਲੱਗਦੀ ਹੈ, ਕ੍ਰੋਧ ਦੀ, ਲੋਭ ਦੀ, ਈਰਖਾ, ਨਿੰਦਿਆ ਦੀ ਕਿੰਨੀ ਪਿਆਸ ਲੱਗਦੀ ਆ। ਇੱਥੇ ਆਪਾਂ ਸਾਰੇ ਦੇਵਤੇ ਬਣ ਕੇ ਬੈਠੇ ਆ, ਆਖੋ ਸਤਨਾਮ ਸ਼੍ਰੀ। ਆ ਪੌੜੀਆਂ ਉਤਰਨੀਆਂ ਤੇ ਆਪਾਂ ਸ਼ੈਤਾਨ ਬਣ ਜਾਣਾ। ਮਾਫੀ ਮੰਗ ਕੇ ਕਹਿਣਾ ਮੇਰੀ ਗਿਣਤੀ ਵਿੱਚ ਹੀ ਰੱਖਿਓ। ਇੱਥੇ ਆਨੰਦ ਰਸ ਬਣਿਆ, ਕਿੱਡਾ ਵਧੀਆ ਪਹਿਰਾ ਲੱਗਾ ਬਾਣੀ ਦਾ, ਕੀਰਤਨ ਦਾ, ਕਥਾ ਦਾ, ਥੱਲੇ ਜਾ ਕੇ ਚੁਗਲੀਆਂ ਸ਼ੁਰੂ ਹੋ ਜਾਣੀਆਂ, ਥੱਲੇ ਜਾ ਕੇ ਨਿੰਦਿਆ ਸ਼ੁਰੂ ਹੋ ਜਾਣੀ ਹੈ। ਇਹ ਮਨ ਦੀ ਪਿਆਸ ਹੀ ਹੈ। ਤੋ ਇਹ ਸਾਰੀ ਮਨ ਦੀ ਪਿਆਸ ਖਤਮ ਹੋ ਜੇ ਤੇ ਇੱਕ ਪਿਆਸ ਹੈ ਦਰਸ਼ਨਾਂ ਦੀ ਪਿਆਸ। ਜਿਸ ਜਨ ਕਉ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਜਿਨ੍ਹਾਂ ਦੇ ਮਨਾਂ ਨੂੰ ਦਰਸ਼ਨਾਂ ਦੀ ਪਿਆਸ ਲੱਗਦੀ ਹੈ, ਅਸੀਂ ਉਹਨਾਂ ਤੋਂ ਸਦਕੇ ਜਾਂਦੇ। ਤੋ ਬੇਨਤੀ ਕਰੀਏ ਸਾਡੇ ਤੇ ਕਿਰਪਾ ਕਰੋ, ਤੁਹਾਡੇ ਦਰਸ਼ਨਾਂ ਦੀ ਸਾਨੂੰ ਪਿਆਸ ਲੱਗ ਜਾਵੇ।